ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ, ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਜੀ, ਆਪਾਂ ਪਹਿਲਾਂ ਵੀ ਕਬੂਤਰਾਂ ਦੀ ਖੁਰਾਕ ਬਣਾਈ ਸੀ ਅੱਜ ਤੋਂ 2 ਮਹੀਨੇ ਪਹਿਲਾਂ, ਤੇ ਉਹ ਖੁਰਾਕ ਹੋ ਗਈ ਆਪਣੀ ਖਤਮ। ਤੇ ਅੱਜ ਆਪਾਂ ਕਬੂਤਰਾਂ ਲਈ ਨਵਾਂ ਸਮਾਨ ਲੈ ਕੇ ਆਏ ਆ ਤੇ ਨਵੀਂ ਖੁਰਾਕ ਲੈ ਕੇ ਆਏ ਆ ਬਾਈ। ਜਿਵੇਂ ਕਿ ਹੁਣ ਪਤਾ ਰੁੱਤ ਬਦਲਣ ਲੱਗ ਗਈ ਆ। ਪਹਿਲਾਂ ਆਪਾਂ ਸਮਾਨ ਜਿਹੜਾ ਪਾਇਆ ਸੀ ਉਹ ਹੋਰ ਪਾਇਆ ਸੀ, ਤੇ ਹੁਣ ਇੱਕ ਦੋ ਚੀਜ਼ਾਂ ਵਿੱਚ ਆਪਾਂ ਛੱਡਤੀਆਂ। ਤੇ ਹੁਣ ਬਾਈ ਜੀ ਆਪਾਂ ਸਮਾਨ ਹੋਰ ਲੈ ਕੇ ਆਏ ਆ। ਜਿਹੜਾ ਜਿਹੜਾ ਸਮਾਨ ਆਪਾਂ ਲੈ ਕੇ ਆਏ ਤੁਹਾਨੂੰ ਜ਼ਰੂਰ ਦੱਸਾਂਗੇ ਸਾਰੇ ਭਰਾਵਾਂ ਨੂੰ। ਤੇ ਬਾਕੀ ਚੋਬਰ ਕਹਿੰਦੇ ਬੱਚੇ ਵੇਖਣੇ ਆ। ਤੇ ਬਾਈ ਫਿਰ ਅੱਜ ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਆ, ਤੁਹਾਨੂੰ ਦੱਸਦੇ ਆ ਵੀ ਕੀ ਕੀ ਆਪਾਂ ਸਮਾਨ ਨਵਾਂ ਲਿਆਂਦਾ, ਵੀ ਕਿਹੜਾ ਕਿਹੜਾ ਸਮਾਨ ਹੁਣ ਆਪਾਂ ਪਾਉਣਾ, ਕਿਹੜੇ ਕਿਹੜੇ ਸਮਾਨ ਦੀ ਆਪਾਂ ਨੂੰ ਲੋੜ ਪੈਣੀ ਆ ਗਾਂਹ ਕਬੂਤਰ ਆਪਣੇ ਉੱਡਣ ਲਈ, ਇਹਨਾਂ ਨੂੰ ਤਾਕਤ ਦੇਣ ਲਈ, ਬਾਜ਼ੀਆਂ ਬੂਜ਼ੀਆਂ ਤੇ ਛੱਡਣ ਲਈ। ਫੇਰ ਇਹ ਹੱਡ ਪੈਰ ਇਹਨਾਂ ਦੇ ਮਜ਼ਬੂਤ ਹੋਣਗੇ। ਤੇ ਇਹਨਾਂ ਚੋਬਰਾਂ ਨੂੰ ਲੈ ਗਏ ਨਾਲ ਬਈ, ਤੇ ਸਮਾਨ ਲੱਦ ਕੇ ਲਿਆਏ ਆ। ਤੇ ਬਾਕੀ ਆਪਣੇ ਆ ਬੱਚੇ ਹਜੇ ਆਪਾਂ ਅੱਧੇ ਉਡਾਏ ਨਹੀਂ, ਵਿੱਚ ਦੋ ਕਬੂਤਰ 10 ਪਰ ਸਾਫ ਆ ਤੇ ਚਾਰ ਪੰਜ ਬੱਚੇ ਆ, ਜੋ ਕਲੀਆਂ ਦੇ ਹੋ ਗਏ ਉਹ ਉਡਾਵਾਂਗੇ। ਆਹ ਚੀਨੇ ਕਿਵੇਂ ਆ, ਲਾਲ ਕਾਲੇ ਚੀਨੇ ਉੱਡਣਗੇ?
ਪੂਰੇ।
ਖੜਨੀ ਬੜੀ ਘੈਂਟ ਸਾਲਿਆਂ ਦੀ। ਤੇ ਬਸ ਇੱਕ ਆ ਚੋਬਰ, ਇੱਕ ਉਹ ਚੋਬਰ, ਤੇ ਇੱਕ ਆਪਾਂ ਤੇ ਇੱਕ ਉਹ ਆਪਣਾ ਗਿਆਨੀ ਨਾਲ ਦੇ ਘਰ ਵਾਲਾ ਪਰਲਾ ਤਾਏ ਦਾ ਮੁੰਡਾ। ਬਾਜ਼ੀਆਂ ਤੇ ਰਹਿਣਾ ਬਾਈ ਆਪਾਂ ਨੂੰ ਉਦੋਂ ਬਾਅਦ।
ਚਾਰੇ ਹੀ ਹੈਗਾ ਨਾ ਭਾਈ, ਬਾਹਲੇ ਬੰਦੇ ਨਹੀਂ ਹੈਗੇ।
ਹਾਂ, ਜਾਂ ਰਾਜਦੀਪ ਆ।
ਹਾਂ।
ਚਾਰ ਪੰਜ ਜਣੇ ਬਾਜ਼ੀਆਂ ਤੇ ਰਹਿਣਾ ਬਾਈ ਹੁਣ, ਤੇ ਬਸ ਕਬੂਤਰ ਸਾਂਭਣ ਤੇ ਜ਼ੋਰ ਹੁਣ ਆਪਣਾ। ਤੇ ਖੁਰਾਕ ਖਰੂਕ ਆਪਾਂ ਜਿਹੜੀ ਲਿਆਂਤੀ ਆ, ਬੋਰਾ ਭਰ ਲਿਆਏ ਫਿਰ। ਤੇ ਦੂਜੀ ਡਾਈਟ ਵੀ ਤੁਹਾਨੂੰ ਦਿਖਾਉਂਦੇ ਕਿੰਨੀ ਕੁ ਰਹਿ ਗਈ ਆ ਬਾਈ, ਉਹ ਵੀ ਬਸ ਥੋੜ੍ਹੀ ਜਿਹੀ ਰਹਿ ਗਈ ਸੀ, ਫਿਰ ਤਾਂ ਕਰਕੇ ਬਸ ਆਹ ਰਹਿ ਗਈ ਬਾਈ ਇੰਨੀ ਕੁ। ਤੇ ਹੁਣ ਆਪਾਂ ਨਵੀਂ ਖੁਰਾਕ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਛੱਡ ਦੇਣੀਆਂ ਬਾਈ, ਮੱਕੀ ਛੱਡ ਦੇਣੀ ਆ, ਛੋਲੇ ਛੱਡ ਦੇਣੇ ਆ ਤੇ ਬਾਜਰਾ ਛੱਡ ਦੇਣਾ। ਬਸ ਇਹ ਤਿੰਨ ਚੀਜ਼ਾਂ ਆਪਾਂ ਛੱਡ ਦੇਣੀਆਂ। ਤੇ ਬਾਕੀ ਹੋਰ ਆਪਾਂ ਕਿਹੜਾ ਕਿਹੜਾ ਸਮਾਨ ਪਾਉਣ ਲੱਗੇ ਆ, ਕਿੰਨਾ ਕਿੰਨਾ ਪਾਉਣ ਲੱਗੇ ਆ, ਉਹ ਤੁਹਾਨੂੰ ਜ਼ਰੂਰ ਦੱਸਾਂਗੇ ਸਾਰੇ ਭਰਾਵਾਂ ਨੂੰ। ਤੇ ਬਾਕੀ ਚੋਬਰ ਬੱਚਿਆਂ ਕੋਲੇ ਵੇਂਹਦਾ। ਤੇ ਇੱਕ ਆਪਾਂ ਛਤਰੀ ਹੋਰ ਲਿਆਈਏ ਵੱਡੀ, ਉੱਤੇ ਕੱਪੜਾ ਲਾ ਕੇ ਇੱਥੇ ਖੜ੍ਹੀ ਕਰੀਏ।
ਹੁਣ ਇਹਨਾਂ ਨੂੰ ਬਸ।
ਹਾਂ, ਦੋ ਬੱਚੇ ਆ ਹਜੇ।
ਇਹ ਕਿਹੜੇ ਦੇ ਆ?
ਇਹ ਇੱਧਰ।
ਮੈਂ ਛੱਡਦਾ ਇਹਨਾਂ ਨੂੰ?
ਨਹੀਂ ਨਹੀਂ, ਉਹ ਮਾਰਨਗੇ ਹਜੇ ਯਾਰ, ਵੱਡੇ ਹੋ ਲੈਣ ਦੇ। ਬਾਕੀ ਉਹ 10 12 ਹੋਰ ਆ, ਐਡੇ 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 ਆ, ਛੋਟੇ ਐਡੇ ਐਡੇ ਆ। ਤਾਂ ਹੋਰ ਹੋ ਜੂਗਾ, ਹੋਰ 10 ਦਿਨਾਂ ਨੂੰ ਪਾਉਣ ਵਾਲਾ ਛਤਰੀ ਤੇ, ਹਨਾ?
ਆ ਕਿੰਨੇ ਕਿੰਨੇ ਟਾਈਮ ਦੇ?
ਪਰਲੇ ਦੋ ਤਾਂ 10 ਪਰ ਸਾਫ ਆ, ਇੱਕ ਕਿਹੜਾ ਲਾਲ ਜਿਹਾ ਉਰਲਾ ਸ਼ਾਹ ਅੱਖੀ ਆ।
ਹਾਂ।
ਇਹ ਹੋ ਗਈ ਤਿੰਨਾਂ ਚਾਰਾਂ ਕਲੀਆਂ ਦੀ, ਦੂਜੇ ਇੱਕ ਇੱਕ ਕਲੀ ਸਿੱਟੀ ਬੱਚਿਆਂ ਨੇ।
ਉਹ 10 ਪਰ ਸਾਫ ਜਮਾਂ ਹੀ ਉਡਾਏ ਤੂੰ?
ਉਡਾਏ ਆ, ਤਾਂ ਹੀ ਸਿੱਧੇ ਕਰਕੇ ਭਾਏ ਇੱਥੇ। ਆ ਵੀ ਉਡਾਈ ਆ ਸ਼ਾਹ ਅੱਖੀ, ਚੌਥੀ ਕਲੀ ਦੀ ਆ। ਜਿਹੜੇ ਆ ਚਾਰ ਆ ਬੱਚੇ, ਦੋ ਕਾਲੇ ਚੀਨੇ ਤੇ ਦੋ ਉਹ ਗੁਲਾਬੀ ਟੋਰੀ ਹਰੀ ਆ, ਇਹ ਨਹੀਂ ਉਡਾਏ ਹਜੇ। ਜੇ ਚਾਰੇ ਹਜੇ ਜੋ ਇੱਕ ਕਲੀ ਹੋਰ ਝਾੜ ਕੇ ਨਾ, ਦੋ ਕਲੀਆਂ ਦੇ ਹੋ ਗਏ ਅਗਲੇ ਮਹੀਨੇ ਫੱਗਣ ਦੇ। ਮੇਰਾ ਇਰਾਦਾ ਵੀ ਸ੍ਰੀ ਅਨੰਦਪੁਰ ਸਾਹਿਬੋਂ ਆ ਕੇ ਉਡਾਈਏ ਹੋਲੇ ਮਹੱਲੇ ਤੋਂ, ਨਾਲੇ ਉਦੋਂ ਨੂੰ ਤਿੰਨ ਤਿੰਨ ਕਲੀਆਂ ਸੱਟ ਜਾਣਗੇ, ਪੂਰੇ ਸੂਹੇ ਹੋ ਜਾਣਗੇ ਚਾਰ ਚਾਰ ਕਲੀਆਂ ਸੱਟ ਕੇ, ਫਿਰ ਜਾਂਦੇ ਨਹੀਂ ਕਿਤੇ। ਨਾਲੇ ਉਦੋਂ ਨੂੰ ਦੂਜੇ ਆਹ ਬੱਚੇ ਉਡਾਉਣ ਵਾਲੇ ਹੋ ਜਾਣਗੇ, ਨਾਲੇ ਉਹ ਛੋਟੇ ਬੱਚੇ ਹੋ ਜਾਣਗੇ ਉਡਾਉਣ ਵਾਲੇ, ਹਨਾ?
ਵੀ ਮੈਂ 9 ਵਜੇ ਬਿਠਾਣਾ, ਰਾਤ ਨੂੰ ਲਾਉਣੇ ਬਸ, ਕਿਉਂਕਿ ਹੁਣ ਅੱਜ ਐਂ ਫੜਦਾ ਉੱਡ ਜਾਂਦੇ ਆ, ਫਿਰ ਰਾਤ ਨੂੰ ਲਾਈ ਦੇ ਜਦੋਂ ਐ ਹਨੇਰਾ ਜਾਂਦਾ 7 7:30 ਆਵੇ। ਦਾਣੇ ਪਾਣੀ ਇੱਥੇ ਤਾੜਦਾ ਵੇ ਕਿ ਨਹੀਂ?
ਜਾਲ ਵਧੀਆ ਲਾਇਆ ਇਹ। ਹੈਂ?
ਆ ਦਾਣੇ ਪਾਣੀ ਦਾ ਇੰਤਜ਼ਾਮ ਇੱਥੇ ਕਰ ਦਿੰਦਾ।
ਮੈਂ ਕਹਿੰਦਾ ਤੈਨੂੰ ਮਾੜਾ ਜਿਹਾ ਉੱਚਾ ਹੁੰਦਾ ਨਾ ਜਾਲ।
ਹੁਣ ਇੱਥੋਂ ਖਾ ਕੇ, ਹੁਣ ਇੱਥੋਂ ਖਾ ਕੇ ਨਾ ਤੇ ਬਾਅਦ ਚ ਫੇਰ ਛਤਰੀ ਤੇ ਹੁਣ ਮੈਂ ਆ ਮੁੜ ਕੇ
ਭੋਲੂ ਉੱਚਾ ਚੱਕਰ ਆਏ ਨਾ ਇੱਧਰ ਢਾਂਗੀਆਂ ਵੱਡੀਆਂ ਹੁਣ।
ਆਹੋ, ਉਹੀ ਮੈਂ ਨਾ
ਉਹ ਲਾਉਣੇ ਔਖੇ ਹੁੰਦੇ ਆ।
ਨਹੀਂ, ਆ ਸਹੀ ਹੈ ਯਾਰ ਇੱਧਰ।
ਢਾਂਗੀਆਂ ਵੱਡੀਆਂ ਲਿਆਉਂਦੇ ਬਿਲਡਿੰਗ ਨਹੀਂ।
ਇੰਨਾ ਵਾਧੂ ਆ ਭੁੱਲੇ, ਮੁੜ ਕੇ ਫੜੇ ਨਹੀਂ ਜਾਂਦੇ ਵਿੱਚੋਂ। ਹੁਣ ਵਧੀਆ, ਹੁਣ ਮੈਂ ਲਾਉਣੇ ਦੱਸਾਂ ਕਦੋਂ? ਰਾਤ ਨੂੰ 7 7:30, ਉਦੋਂ ਟਿਕੇ ਹੁੰਦੇ, ਫੜੇ ਜਾਂਦੇ ਆਰਾਮ ਨਾਲ, ਤੇ ਦਾਣੇ ਦੂਣੇ ਚੱਲ ਇੱਥੋਂ ਹੀ ਖਾ ਜਾਂਦੇ ਆ।
ਆ ਰੱਤਾ ਜਿਹਾ ਉਹੀ ਹੈ ਤੇ ਜੋਦੇ ਵਾਲਾ ਜੀ।
ਲਾਲਚੀ ਨੇ ਜਿਹਨੂੰ ਲਗੜ ਪੈ ਗਈ ਸੀ, ਮੈਂ ਚ ਆਪਾਂ ਤਾਂ ਲੈ ਗਈ ਸਾਰੀ ਦਿਹਾੜੀ ਉੱਡਾ ਹੀ ਉਡਾ ਉਹਦੇ।
ਹਾਂ, ਨਹੀਂ ਜਮੀ ਨਹੀਂ ਕਿ ਡਾਏ ਹੈ ਤੇ ਜੇ ਜਿੱਦੇ ਤੈ ਵੰਜੀ ਤੇਰੇ ਕੋਲ ਉੱਚੀ ਹੈਗੀ ਹੋਰ।
ਮੈਂ ਕਿਹਾ ਚੱਲ ਡਾਈਏ। ਹਾਂਜੀ, ਉਹ ਪਰਲੇ ਬੰਨੇ ਪਈ। ਇਹ ਤਾਂ ਮੈਂ ਰਾੜ ਲਾ ਲਈ ਜਿੰਮ ਵਾਲੀ ਤੋਂ ਕੱਢ ਕੇ ਉਹ ਸਮਾਨ ਜਿਹਾ।
ਲਾ ਤਾਂ ਲਈ ਰਾੜ ਤੇ ਮੁੜ ਕੇ ਤਾਂ ਵੰਜੀ ਉੱਚੀ ਲਾਉਣੀ ਪੈਣੀ।
ਚਲੋ ਠੀਕ ਹੈ ਬਾਈ ਜੀ, ਬਾਕੀ ਗੱਲਬਾਤ ਕਰਦੇ ਆ ਤੁਹਾਡੇ ਨਾਲ, ਤੁਹਾਨੂੰ ਦੱਸਦੇ ਆ ਕਿਹੜਾ ਕਿਹੜਾ ਸਮਾਨ ਪਾਉਣਾ ਆਪਾਂ। ਇਹ ਸਮਾਨ ਆਪਾਂ ਸਾਰਾ ਲਿਆਂਤਾ ਬਾਈ ਜੀ 5-5 ਕਿਲੋ, ਤੇ ਇਹਦੇ ਵਿੱਚ ਆਪਾਂ ਪਾਵਾਂਗੇ 35 ਤੋਂ 40 ਕਿਲੋ ਕਣਕ।
ਉਹਨਾਂ ਜਿੰਦੇ ਵੀ ਚਟਨੇ ਠੋਕੇ ਆ। ਆ 100 ਦਾ
ਜਿੰਦੇ ਉੱਤੇ ਲੈ ਆਏ ਅਸੀਂ ਭਰਾ।
ਤੇ ਬਾਕੀ ਕੀ ਕੀ ਸਮਾਨ ਪਾਉਣਾ ਉਹ ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਆ ਬਾਈ ਜੀ।
ਵੀਡੀਓ ਵਧੀਆ ਮਿਲਦੇ ਜਿੰਦੇ ਹਨਾ ਇਹ।
ਠੀਕ ਹੈ ਵੀਰੇ। ਤੇ ਡਾਈਟ ਆਪਾਂ ਥੋੜ੍ਹੀ ਜਿਹੀ ਬਦਲਣੀ ਆ, ਤਿੰਨ ਚੀਜ਼ਾਂ ਆਪਾਂ ਛੱਡਤੀਆਂ, ਛੋਲੇ ਛੱਡਤੇ ਤੇ ਮੱਕੀ ਛੱਡਤੀ ਤੇ ਬਾਜਰਾ ਛੱਡਤਾ, ਕਿਉਂਕਿ ਹੁਣ ਇਹਨਾਂ ਚੀਜ਼ਾਂ ਦੀ ਗਾਂਹ ਇਹਨਾਂ ਚੀਜ਼ਾਂ ਪਾਉਣ ਨਾਲ ਕਬੂਤਰ ਗਾਂਹ ਔਖੇ ਹੋਣੇ ਸੀ ਬਈ, ਤੇਜ਼ ਤੂੰ ਲੱਗਣੀ ਸੀ ਇਹਨਾਂ ਕਬੂਤਰਾਂ ਨੇ।
ਮੈਂ ਉਹਦੇ ਲਾਇਆ
ਤੇ ਬਾਜਰਾ ਇੱਕ ਗਰਮ ਹੁੰਦਾ ਤੇ ਗਰਮੀ ਮਨਾਉਣੀ ਸੀ ਕਬੂਤਰਾਂ ਨੇ। ਹੁਣ ਜਿਹੜਾ ਜਿਹੜਾ ਸਮਾਨ ਪਾਉਣਾ ਆਪਾਂ ਤੁਹਾਡਾ ਸਾਰਾ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਚਲੋ ਬਾਈ, ਮੁੜ ਕੇ ਬਾਹਲੀ ਵੀਡੀਓ ਲੰਮੀ ਹੋ ਜਾਂਦੀ ਆ, ਬਾਕੀ ਗੱਲਬਾਤ ਕਰਦੇ ਆ।
ਉਹ ਸ਼ਾਹ ਕੇ ਦੀ ਹੈ।
ਸ਼ਾਹ ਪੱਠੀ, ਹਾਂ ਸ਼ਾਹ ਦੀ ਆ। ਇਹਦੇ ਨਾਲ ਕਬੂਤਰੀ ਵੀ ਸ਼ਾਹ ਲੱਗੀ ਆ। ਉਹ ਬੱਚੇ ਕੱਢੇ ਦੋ, ਹਾਂ ਉਹ ਦੋ ਬੱਚੇ ਹੋਰ ਕੱਢੇ ਸ਼ਾਹ ਦੇ ਆਹੋ।
ਉਹੀ ਹੈ ਗੁਰਮੀਤ ਕਰੀ ਨਹੀਂ, ਉਹੀ ਹੈ ਨਾ ਇਹ ਗੁਰਮੀਤ ਕਰੀ ਹੈ ਨਾ। ਇਹ ਗੁਰਮੀਤ ਕੇ ਘਰੋਂ ਫੜੀ ਕੋਠੀ ਤੋਂ ਰਾਤ ਨੂੰ।
ਇਹ ਮੈਂ ਤੇ ਭੁੱਲ ਲਾ ਕੇ ਲਿਆਏ ਸੀ, ਗੁਰਮੀਤ ਘਰੇ ਬਹਿੰਦੀ ਸ਼ਾਹ ਅੱਖੀ।
ਯਾਰ ਉਹਨਾਂ ਦੇ ਕਬੂਤਰ ਰਹਿੰਦੇ, ਉਹ ਪਤਾ ਨਹੀਂ ਕਿੱਧਰ ਗਏ।
ਚਲੋ ਠੀਕ ਆ ਬਾਈ ਜੀ, ਬਾਕੀ ਗੱਲਬਾਤ ਕਰਦੇ ਆ ਫਿਰ, ਵੀਡੀਓ ਲੰਮੀ ਹੋਈ ਜਾਂਦੀ ਆ।
ਉਹ ਕਬੂਤਰ ਬਹੁਤ ਹਰੀ ਪਤਾ।
ਆਹ ਬਣਾਉਣ ਲੱਗੇ ਖੁਰਾਕ, ਬਾਕੀ ਗੱਲਬਾਤ ਕਰਦੇ ਆ।